ਬਾਈ, ਹੋ ਗਈ ਵੀਡੀਓ ਸਟਾਰਟ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਹੋ ਗਈ 3 ਤਰੀਕ। ਕੱਲ੍ਹ ਮੇਲਾ ਤਾ ਰਾਜਪੁਰੇ ਦਾ ਨਾ, ਆਪਣੇ ਸੱਜਣ ਮਿੱਤਰ ਸਾਰੇ ਕੱਲ੍ਹ ਉੱਥੇ ਪਹੁੰਚੇ ਤੇ ਕੱਲ੍ਹ ਤਾਂ ਬਾਈ ਨਹੀਂ ਪਹੁੰਚਿਆ ਗਿਆ ਨਾ ਵੀ ਕੱਲ੍ਹ ਗੈਰ ਡਰਮ ਦਾ ਜਿਹੜਾ ਗੈਰ ਡਰਮ ਦੀ ਫਿਟਿੰਗ ਲਾ ਕੇ ਕੋਈ ਕਰਨਾ, ਕੋਈ ਚੂਹਾ ਫਾਰਮ ਦਾ ਨਾ, ਕੱਲ੍ਹ ਉਹ ਮਿਸਤਰੀ ਲੱਭੇ ਲਿਆ ਫਿਰ ਆ ਕੇ। ਮੰਗਾ ਮਿਸਤਰੀ ਆ ਬਾਈ ਚਮਕੌਰ ਦੇ ਵਿੱਚ, ਕੰਬਾਈਨਾਂ ਚਮਕੌਰ ਸਾਹਿਬ ਦੇ ਵਿੱਚ ਕੰਬਾਈਨਾਂ ਦਾ ਕੰਮ ਕਰਦਾ। ਕੱਲ੍ਹ ਫਿਰ ਉਹਨੇ ਜਾ ਕੇ ਕਿਤੇ ਹਾਂ ਕਰੀ ਵੀ ਉਹਦੀ ਚੂਹੇ ਫਾਰਮ ਦੀ ਨਾ ਚਾਦਰ ਆ ਜਿਹੜੀ ਮੈਂ ਲਾ ਦੇਣਾ, ਪਰ 2 ਦਿਨ ਬਾਅਦ ਦਊਂਗਾ, ਕੱਲ੍ਹ ਨੂੰ ਦਊਗਾ ਉਹ। ਕੱਲ੍ਹ ਤੱਕ ਆਪਣਾ ਕੰਮ ਨਾ ਜਾਨੂੰ ਹੋਰ ਨਿਬੜੂਗਾ, ਜਦ ਤੱਕ ਆਪਣਾ ਚੂਹਾ ਫਾਰਮ ਵੀ ਆ ਜਾਊਗਾ। ਬਾਕੀ ਗੈਰ ਡਰਮ ਬਾਈ ਹੈ ਨਾ ਫਿੱਟ ਕਰਤਾ ਐਨ ਪੂਰੀ ਵਧੀਆ ਤਰੀਕੇ ਨਾਲ, ਐਨ ਪੂਰੀ ਫਿਟਿੰਗ ਕਰਤੀ ਇਹਦੀ। ਹੁਣ ਇਹਦੇ ਰਹਿ ਗਏ ਚੰਦ ਜਿਹੜੇ ਸਾਈਡਾਂ ਤੇ ਲੱਗਣੇ ਆ। ਚੰਦ ਲਾਉਣ ਤੋਂ ਬਾਅਦ ਆਪਣਾ ਗੈਰ ਡਰਮ ਆ ਜਿਹੜਾ ਫਿਰ ਓਕੇ ਆ। ਇੱਧਰ ਆਪਾਂ ਲਾਤੀ ਪੁਲੀ ਪਾਲੀ, ਐਨ ਪਾਤੀ। ਅੱਜ ਪੁਲੀ ਪਾਲੀ ਪਾਉਣ ਤੋਂ ਬਾਅਦ ਅੱਗੇ ਤਾਂ 75 ਬਾਈ ਹੈਗਾ ਤਾਂ ਕੱਲਾ, ਅੱਜ ਹੋ ਗਏ ਇਹ ਦੋ। ਡਰਾਈਵਰ ਆਪਣਾ ਮੁੰਡਾ ਆ ਗਿਆ ਵੀਰ, ਹਨਾ, ਵਧੀਆ ਮੁੰਡਾ ਮਿਲ ਗਿਆ, ਨਵਾਂ ਮੁੰਡਾ ਹੈ। ਕੰਮ ਨੂੰ ਭੱਜਿਆ ਫਿਰਦਾ, ਬਸ ਸਮਾਨ ਭੱਲੀ ਦੇ ਮਾਰੀ ਜਾਂਦਾ। ਸਮਾਨ ਇੰਨਾ ਬਾਈ ਸਾਂਭ ਸਾਂਭ ਕੇ ਪਾਉਂਦਾ। ਵੀ ਹੁਣ ਆਪਣਾ ਅੱਜ ਚੱਲਦੇ ਆ, ਆਪਾਂ ਜਾਵਾਂਗੇ ਅੱਜ ਰਾਜਪੁਰੇ ਮੇਲੇ ਤੇ। ਮੇਲੇ 'ਚ ਜਾ ਕੇ ਹਨਾ, ਨਾਲੇ ਤਾਂ ਉੱਥੇ ਘੁੰਮਾਂਗੇ, ਦੇਖਾਂਗੇ ਹਨਾ ਕੀ ਕੀ ਸਮਾਨ, ਕਿਹੜੀ ਕਿਹੜੀ ਮਸ਼ੀਨ ਪਹੁੰਚੀ ਆ, ਕੀ ਕੀ ਪਾਰਲੀਮੈਂਟ ਪਹੁੰਚਿਆ ਹਨਾ, ਕੀ ਬਾਕੀ ਬਈ ਨੌਲੇਜ ਹੈ ਨਾ, ਮੇਲੇ ਦੇ ਵਿੱਚ ਜਾ ਕੇ ਕੁਛ ਨੌਲੇਜ ਬੰਦੇ ਦੀ ਹੈ ਨਾ ਵੱਧਦੀ ਓ ਆ, ਘਟਦੀ ਤਾਂ ਹੈ ਨਹੀਂ। ਕਿ ਉੱਥੇ ਬੈਰਿੰਗਾਂ ਤੋਂ ਲੈ ਕੇ ਚੈਨਾਂ, ਬਲੇਡ, ਪਤਾ ਨਹੀਂ ਕਿਹੜੀ ਕਿਹੜੀ ਕੰਪਨੀ ਆਉਂਦੀ ਹੈ, ਪਤਾ ਨਹੀਂ ਕੀ ਕੀ ਆਉਂਦਾ ਹੈ। ਇੰਨਾ ਸਮਾਨ ਆਉਂਦਾ ਵੀ ਗੱਲ ਛੱਡ ਦੋ। ਔਰ ਸਿੱਧਾ ਪਤਾ ਕਿੱਥੇ ਡਿਸਟ੍ਰੀਬਿਊਟਰਾਂ ਨਾਲ ਜੋੜਦੇ ਆ ਉਹ ਬੰਦੇ ਨੂੰ। ਜਿਵੇਂ ਹੁਣ ਆਪਾਂ ਬੈਰਿੰਗ ਆ, ਆਪਾਂ ਦੁਕਾਨਾਂ ਤੋਂ ਲਿਆਉਂਦੇ ਆ, ਉਹ ਉਹਨਾਂ ਨੇ ਉੱਥੇ ਦੁਕਾਨਾਂ ਨਾਲ ਨਹੀਂ ਜੋੜਨੇ, ਉਹਨਾਂ ਨੇ ਸਿੱਧੇ ਡਿਸਟ੍ਰੀਬਿਊਟਰਾਂ ਨਾਲ ਜੋੜਨੇ ਆ ਬੰਦੇ। ਇਹ ਚੀਜ਼ ਦਾ ਮੇਲੇ 'ਚ ਗਏ ਤੇ ਬਹੁਤ ਫਰਕ ਰਹਿੰਦਾ, ਇੱਕ ਸੰਦੇ ਦਾ ਪਤਾ ਲੱਗ ਜਾਂਦਾ। ਹੁਣ ਮਸ਼ੀਨ ਆ ਹਨਾ, ਜਗਜੀਤ ਵਾਲਿਆਂ ਦੀ ਮਸ਼ੀਨ ਨਵੀਂ ਆਈ ਹੈ, ਸ਼ਾਇਦ ਉੱਥੇ ਹੋਵੇ ਜਗਜੀਤ ਵਾਲਿਆਂ ਦੀ ਮਸ਼ੀਨ, ਉਹ ਨਾਲੇ ਤਾਂ ਦੇਖੀ ਜਾਊ। ਨਾਲੇ ਹੋਰ ਵੀ ਬਹੁਤ ਬੜਾ ਮੇਲਾ ਹੁੰਦਾ ਇਹ, ਦੂਜਾ ਮੇਲਾ ਇਹ, ਬਹੁਤ ਬੜਾ ਹੈ। ਬਾਕੀ ਹੁਣ ਲਾ ਕੇ ਤੁਹਾਡੀ ਕਾਟਰ ਜੀ, ਮੈਂ ਤਾਂ ਜਾਣਾ ਚਾਹੁੰਦਾ। ਬਾਕੀ ਬਾਈ ਨੂੰ ਪੁੱਛ ਲਾ ਕਿਹੜਾ ਪਿੰਡ ਮੁੰਡਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ?
ਠੀਕ ਹੈ, ਵਧੀਆ ਜੀ, ਵਧੀਆ।
ਕਿਵੇਂ ਰਹੀ ਰਾਤ, ਕਿਵੇਂ ਆ ਗਈ ਨੀਂਦ ਵਧੀਆ?
ਇੱਕ ਨੰਬਰ ਨੀਂਦ ਵਧੀਆ ਆਈ ਜੀ ਇੱਥੇ। ਮੌਸਮ ਵਧੀਆ ਜੀ, ਠੰਡਾ ਮੌਸਮ, ਠੰਡਾ ਮਿੱਠਾ ਜੀ।
ਅੱਛਾ, ਹੋਰ ਕਿਵੇਂ ਲੱਗਿਆ ਸਾਡੇ ਕੋਲ ਆ ਕੇ?
ਇੱਕ ਨੰਬਰ ਵਧੀਆ।
ਤੇ ਕਿਹੜਾ ਪਿੰਡ ਆ ਬਾਈ ਦਾ?
ਆਪਾਂ ਜੀ ਫਿਲੌਰ, ਫਿਲੌਰ ਦੇ ਲਾਗੇ ਹੈ ਜੀ। ਸੰਗੋਵਾਲ ਪਿੰਡ ਹੈ ਜੀ।
ਅੱਛਾ ਜੀ।
ਹਾਂਜੀ।
ਹੋਰ?
ਬਸ ਵਧੀਆ ਜੀ, ਠੀਕ ਹੈ ਜੀ। ਸੋਹਣਾ ਲੱਗਾ ਬਾਈ ਨਾਲ ਮਿਲ ਕੇ।
ਚਲੋ ਜੀ। ਕੀ ਹੁਣ
ਵਧੀਆ, ਵਧੀਆ ਵਿਚਾਰਧਾਰਾ ਰੱਖਦੇ ਆ, ਵਧੀਆ ਬਾਈ।
ਬੈਰਿੰਗ ਇਹ ਅੰਦਰਲਾ ਨਵਾਂ ਪਾ ਦੇਣਾ?
ਹਾਂਜੀ, ਇੱਕ ਨਵਾਂ ਪਾਵਾਂਗੇ ਇਹਦਾ ਜੀ, ਬਾਕੀ ਸਹੀ ਹੈ ਜੀ।
ਹਾਂ ਬਾਈ, ਥ੍ਰੈਸ਼ਰ ਵਾਲਾ ਬੈਰਿੰਗ ਜਿਹੜਾ ਪੁਲੀ ਵਾਲੀ ਸਾਈਡ ਦਾ ਅੰਦਰਲਾ ਨਵਾਂ ਪਾ ਦੇਣਾ।
ਹਾਂਜੀ।
ਤੇ ਬਾਹਰਲਾ ਬੈਰਿੰਗ ਤਾਂ ਵੈਸੇ ਸਹੀ ਸੀ, ਪਰ ਫਿਰ ਵੀ ਬਾਈ ਕਹਿੰਦਾ ਕਿ ਅੰਦਰਲਾ ਨਵਾਂ ਹੀ ਪਾ ਦਿਓ।
ਨਵਾਂ ਹੀ, ਨਵਾਂ ਹੀ ਪਾਓ ਬਾਈ, ਵੀ ਨਹੀਂ ਛੱਡਣੀ ਹੈਗੀ ਸਮਾਨ ਦੇ ਵਿੱਚ।
ਇਹਦੇ ਵਿੱਚ ਉਹ ਹੋ ਜਾਂਦਾ ਨਾ ਫਿਰ, ਹੁਣ ਪਾਇਆ ਕੋਈ ਟੈਨਸ਼ਨ।
ਪੁਲੀ ਵਾਲਾ ਪਾਸਾ ਨਾ ਕਦੇ ਵੀ ਨਵਾਂ ਵਧੀਆ ਰੱਖੋ, ਪੁਲੀ ਵਾਲਾ ਪਾਸਾ। ਹੈ ਕਿ ਨਹੀਂ?
ਹਾਂਜੀ।
ਪੁਲੀ ਵਾਲਾ ਪਾਸਾ ਤਾਂ ਹਮੇਸ਼ਾ ਵਧੀਆ ਰੱਖੋ। ਦੂਆ ਪੇਚਕਸ ਕਿੱਥੇ ਗਿਆ ਸੱਟ ਵਾਲਾ?
ਬਾਕੀ ਆ ਵੀਰ ਦੇ ਆਉਣ ਨਾਲ ਮੈਨੂੰ ਵੀ ਸੁਖਾਲਾ ਹੋ ਗਿਆ। ਉਹ ਤਾਂ ਮੈਂ ਉਹ ਤਾਂ ਮੈਂ ਨਿੰਦਰ ਬਾਈ, ਉਹ ਤਾਂ ਮੈਂ ਕਹਿੰਦਾ ਟਾਈਮ ਕਿੰਨਾ ਹੋਇਆ ਹੁਣ, ਮੈਂ ਸੁੱਤਾ ਹੋਣਾ ਸੀ।
ਮੁੰਡਾ ਵਧੀਆ ਮਿਲ ਗਿਆ। ਇੰਨੇ ਵਜੇ ਉੱਠਦਾ ਇਹ। ਅੱਛਾ ਜੀ। ਹਾਂ, ਅੱਜ ਤੇਰੇ ਕਰਕੇ ਸਾਜਰੇ ਉੱਠ ਗਿਆ, ਪਤਾ ਨਹੀਂ ਕਿਆ ਚੱਕਰ, ਅੱਜ ਤਾਂ ਭਮੂਤੀ ਪਾਤੀ ਤੇ ਕਿਆ ਕਰਤਾ। ਹੈਂ?
ਮੈਨੂੰ ਬਾਪੂ ਨੇ ਪਹਿਲਾਂ ਹੀ 6 ਵਜੇ ਚਾਹ ਲਿਆ ਕੇ ਦਿੱਤੀ।
ਬਾਪੂ ਤਾਂ ਬਾਈ 5 ਵਜੇ ਉੱਠ ਜਾਂਦਾ, ਰਾਤ ਨੂੰ 12 ਵਜੇ ਸੌ ਗਏ।
ਬਾਪੂ ਤਾਂ ਮੇਰੇ ਕੋਲੋਂ ਵੀ ਗੇੜਾ ਮਾਰ ਜਾਂਦਾ ਹੁੰਦਾ ਸਵੇਰੇ।
ਹੈਂ?
ਪਰ
ਇਹਨੂੰ ਕਹਿ ਜਾਂਦਾ ਉਹ ਮਾੜੀ ਜਿਹੀ ਚੌਕ ਜੀ ਲਾ ਜਾਂਦਾ ਹੁੰਦਾ ਵੀ ਮਿੱਤਰਾ, ਦਿਨ ਚੜ੍ਹ ਗਿਆ, ਧੁੱਪਾਂ ਚੜ੍ਹ ਗਈ।
ਮੈਂ ਉੱਠਿਆ, ਬੁਰਸ਼ ਬੁਰਸ਼ ਕੀਤਾ, ਜਦੋਂ ਦੇਖਿਆ ਬਾਪੂ ਦੇਖ ਬੈਠਾ, ਕਹਿੰਦਾ ਚਾਹ ਲਿਆਵਾਂ? ਮੈਂ ਲਿਆ।
ਐ ਬਾਈ, ਰਾਤੀ ਫਿਰ ਗੇਮ ਨਹੀਂ ਖੇਲੀ, ਇਹਨੂੰ ਪਤਾ ਮੈਂ ਟਾਈਮ ਨਾਲ ਸੌਂ ਗਿਆ ਸੀ।
ਗਲਤ ਆ ਇਹ।
ਉਹ ਪਤਾ ਕਿਵੇਂ
ਬੁਰੀ ਆਦਤ ਹੈ ਗੇਮਾਂ ਗੂਮਾਂ ਵਾਲੀ। ਚੰਗੀ ਗੱਲ ਨਹੀਂ ਹੈਗੀ। ਪਤਾ ਕੀ ਹੈ, ਕੰਮ ਵਾਲੇ ਬੰਦੇ ਨੇ ਸਾਰੀ ਦਿਹਾੜੀ ਕੰਮ ਕਰਨਾ ਨਾ ਬੰਦੇ ਨੂੰ, ਤਾਂ ਸਰੀਰ ਨੂੰ ਰੈਸਟ ਜ਼ਰੂਰੀ ਆ।
ਐ ਨਾ ਫਿਰ ਮੈਂ ਇਕੱਲੇ ਦਾ ਕਰ
ਵੀ 2-3 ਘੰਟੇ ਰੈਸਟ ਕਰੀਏ ਨਾ, ਜਿੰਨੀ ਬੰਦੇ ਦੀ ਰੈਸਟ ਹੋਊਗੀ, ਉਨਾ ਬੰਦਾ ਕੰਮ ਡਬਲ ਕਰਦਾ।
ਇਕੱਲੇ ਕਰਕੇ ਫਿਰ ਕੀ ਆ, ਇੱਥੇ ਤੁਹਾਨੂੰ ਪਤਾ ਦਿਲ ਨਹੀਂ ਲੱਗਦਾ।
ਹਾਂ, ਬਾਕੀ ਹੁਣ ਇਹ ਦੋਏ ਬਾਈ ਲੱਗੇ ਰਹਿਣਗੇ ਨਾ, ਮੈਂ ਗੇਅਰ ਡਰਮ ਤਾਂ ਆਪਣਾ ਪੈ ਗਿਆ, ਬੈੱਡ ਪਾ ਲਿਓ, ਠੀਕ ਆ, ਬੈੱਡ ਦੇ ਪਿਛਲੇ ਇੱਕ ਨਟ ਲਾ ਲਿਓ ਬਸ। ਤੇ ਤੰਗਲੀ ਜੀ ਆਉਂਦੀ ਆ, ਇਹਦੇ ਤੰਗਲੀ ਜੀ ਹੈ ਹੀ ਨਹੀਂ ਸੀ, ਮੈਂ ਕਿਹਾ ਲਾ ਹੀ ਦਿੰਦੇ ਆ ਨਾ। ਬਾਕੀ ਥੋੜੀ ਬਾਸਕਟ ਜਾਲੀ ਆ, ਉਹ ਵੀ ਬਾਸਕਟ ਵਾਲੀ ਜਾਲੀ ਵੀ ਭੇਜੀ ਹੋਈ ਆ। ਇਹ ਵੀ ਤੰਗਲੀ ਭੇਜੀ ਆ। ਇਹਦੇ ਵਿੱਚ ਚਾਦਰ ਲਵਾਤੀ, ਸਿੱਧੀ ਚਾਦਰ ਲਵਾਤੀ, ਜਿਵੇਂ ਸੋਇਆਬੀਨ ਆ, ਹਲਕਾ ਮਾਲ ਆ, ਸਿੱਧਾ ਹੀ ਉੱਪਰ ਚੜ੍ਹੇ ਦਾ ਬੱਕਰਾਂ ਦੇ, ਉਹਦਾ ਬਹੁਤ ਫਾਇਦਾ ਰਹਿੰਦਾ ਹੈ ਨਾ ਵੀ ਜਿਵੇਂ ਹੁਣ ਕਣਕ ਕੁਣਕ ਦਾ ਉਹ ਤਾਂ ਵੈਸੇ ਲੱਗੀ ਰਹੇ ਤਾਂ ਵਧੀਆ ਹੀ ਆ। ਉਹਦਾ ਕਿਹੜਾ ਕੋਈ ਨੁਕਸਾਨ ਆ। ਨਟ ਨਹੀਂ 24 ਦਾ ਪੈਂਦਾ, 19 ਦਾ ਪਾਇਆ ਤਾਂ ਹੁਣ ਇੱਕ ਨਟ ਪਾਇਆ ਖਰਾਬ ਜਿਹਾ ਨਿਕਲਦਾ ਨਹੀਂ ਹੈ। ਇਹਦੇ ਵਿੱਚ ਕੋਈ ਹੈ ਗੱਲਬਾਤ। ਤਾਂ ਹੀ 19 ਦਾ ਨਟ ਪਾਇਆ ਹੋਇਆ ਨਾ ਮੈਂ ਨਾ।
ਜੋਤ ਹੋਣ ਡਿਆ ਉਤਾਵਲਾ ਇੱਥੇ ਆਉਣ ਨੂੰ। ਆ ਖੜਾ। ਬੈਠਾ ਉਹਦੇ ਚਾਚੂ ਕੋਲ, ਲੇਕਿਨ ਨਿਗਾਹ ਉਹਦੀ ਇੱਥੇ ਆ।
ਚੀਕਾਂ ਮਾਰਦਾ ਵੀ ਕੰਮ ਲੈ ਜਵੇ।
ਹਾਂ।
ਹਨਾ?
ਹੋਰ?
ਬੈਠਾ ਉਹਦੇ ਚਾਚੂ ਕੋਲ, ਦਿਮਾਗ ਉਹਦਾ ਇੱਥੇ ਆ, ਐਨੂੰ ਝਾਕਦਾ।
ਦੇਖਦਾ ਇੱਧਰ ਹੀ ਆ ਉਹ, ਬਸ ਜੀ ਉਹਦਾ ਉੱਥੇ ਹੀ ਲੱਗਦਾ ਘਰ। ਕੱਲ੍ਹ ਜਿਹੜਾ ਮੈਂ ਚੂਹਾ ਫਾਰਮ ਗਿਆ, ਨਾਲੇ ਗਿਆ।
ਹਾਂ।
ਮੈਂ ਕਿਹਾ ਤੂੰ ਰਹਿ ਉਰੀ, ਤੈਂ ਨਾਲ ਕਿਆ ਕਰਨਾ? ਨਾ, ਕਹਿੰਦਾ ਨਾਲੇ ਜਾਣਾ।
ਹਾਂ।
ਫਿਰ ਰੋਣ ਲੱਗ ਜਾਂਦਾ ਨਿਆਣਾ ਵਾਲਾ, ਰੋਂਦਾ ਕਿਹੜਾ ਦੇਖ ਹੁੰਦਾ ਨਾ।
ਹੋਰ।
ਲੂਰ ਕਰਦਾ, ਫਿਰ ਚੀਕਾਂ ਮਾਰਦਾ, ਬੁਰੇ ਹਾਲ। ਫਿਰ ਸਵਾਦ ਜਿਹਾ ਨਹੀਂ ਆਉਂਦਾ ਨਾ ਨਿਆਣੇ ਨਾਲ, ਦਿਲ ਜਿਹਾ ਹੀ ਨਹੀਂ ਮੰਨਦਾ ਹੈਗਾ ਵੀ ਨਹੀਂ ਯਾਰ ਛੱਡ ਕੇ, ਨਾਲੇ ਲੈ ਕੇ ਜਾਣਾ ਪੈਂਦਾ। ਗੱਡੀ 'ਚ ਪੈ ਵੀ ਜਾਂਦੇ ਜਾਂ ਸੌਂ ਜਾਂਦਾ ਵੇ।
ਕੱਲ੍ਹ ਵੀ ਸੌਂ ਗਿਆ ਨਾ?
ਹੈਂ?
ਕੱਲ੍ਹ ਵੀ ਸੌਂ ਗਿਆ।
ਹਾਂ, ਬਾਕੀ ਦੂਆ ਬੰਦਾ ਵੀ ਆਉਂਦਾ ਬਾਈ ਅੱਜ। ਪੂਰੀ ਨੂੰ ਬੁਲਾ ਲਈਂ ਉਹਨੂੰ ਸਿੱਧੇ ਹੀ। ਉਹਨੂੰ ਕਹ ਜਲੰਧਰ ਵਾਲੀ ਬੱਸ ਬੈਠੀ ਸਿੱਧੀ, ਚੰਡੀਗੜ੍ਹ ਵਾਲੀ ਖਮਾਣੋ ਉਤਰ ਜੀਂ। ਠੀਕ ਨੀ ਗੱਲ, ਫੇਰ ਹੈਰਾਨ ਹੋਊਗਾ ਵਿਚਾਰਾ।
ਠੀਕ ਆ ਜੀ।
ਚੱਲਦੇ ਆ ਫਿਰ ਰਾਜਪੁਰੇ ਮੇਲੇ ਤੇ, ਹੁਣ ਮੈਂ ਤਾਂ ਲੰਘ ਜਾਣਾ, ਤੁਸੀਂ ਕਰਿਓ ਫਿਟਿੰਗ ਜਿਹੜੀ ਕਰਨੀ ਆ।
ਠੀਕ ਆ ਜੀ। ਬਾਈ ਲੱਗਾ ਹੁਣ ਜਾਣ ਮੇਲੇ। ਅਸੀਂ ਕਿਹਾ ਬਾਈ ਜੀ ਆਹ ਨਟ ਜਿਹਾ ਠੋਕ ਹੀ ਜਾਓ। ਲੱਗ ਜੂ ਚੂੜੀ।
ਲਓ ਜੀ ਬਾਈ, ਰੈਡੀ ਸ਼ੈਡੀ ਹੋ ਕੇ ਆਪਾਂ ਹੁਣ ਚੱਲੇ ਆ ਕਿਸਾਨ ਮੇਲੇ ਤੇ ਰਾਜਪੁਰੇ ਦਾ, ਹਨਾ। ਬਹੁਤ ਵਧੀਆ ਉੱਥੇ ਪ੍ਰੋਡਕਟ ਆ ਜਿਹੜੇ ਆਏ ਹੋਏ ਆ ਨਾ ਬਾਈ, ਦੇਖ ਕੇ ਸਗੋਂ ਵੱਧ ਤੋਂ ਵੱਧ ਜਾਓ ਹਨਾ, ਜ਼ਿਮੀਂਦਾਰ ਭਰਾ ਆਪਣੇ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਜਿਹੜਾ ਨਾ ਮਸ਼ੀਨਰੀ ਜੋ ਵੀ ਆਉਂਦੀ ਆ ਉੱਥੇ ਹਨਾ, ਨਵੇਂ ਤੇ ਨਵੀਂ ਟੈਕਨੋਲੋਜੀ ਦੀ ਚੀਜ਼ ਹੈ ਨਾ, ਹਰ ਪਹੁੰਚਦੀ ਆ। ਬਾਕੀ ਇਹੋ ਜਿਹੇ ਮੇਲੇ ਬਾਈ, ਬੜੇ ਮੇਲੇ ਜਿਵੇਂ ਪੰਜਾਬ ਯੂਨੀਵਰਸਿਟੀ ਦਾ ਮੇਲਾ ਹੋ ਗਿਆ ਨਾ, ਉਹ ਮੇਲਿਆਂ ਦੇ ਵਿੱਚ ਇਹ ਮੇਲਾ ਆਉਂਦਾ ਹੈ ਵੀ ਬਹੁਤ ਪ੍ਰੋਡਕਟ ਆਇਆ ਉੱਥੇ। ਚਲੋ ਚੱਲਦੇ ਹਾਂ ਹੁਣ ਆਪਾਂ ਭੁੱਲਰ ਮੁੰਡੇ ਵਾਲਾ, ਗਿੱਲ ਬਾਈ ਆਪਣਾ ਹਨਾ, ਬੜਲੇ ਕੋਟਲੇ ਵਾਲਾ, ਉਹਨਾਂ ਨੂੰ ਚੱਕ ਕੇ ਫਿਰ ਪਹੁੰਚਦੇ ਆ ਰਾਜਪੁਰੇ, ਮਿਲਦੇ ਆ। ਚਲੋ ਆ ਜਾਓ ਸੱਜਣ ਮਿੱਤਰ ਜਿਹੜੇ ਮੇਰੇ ਵੀਰ ਆ ਨਾ, ਮਿਲਣੇ ਦੇ ਚਾਹਵਾਨ ਹੁੰਦੇ ਆ, ਇਹੋ ਜਿਹੇ ਮੇਲਿਆਂ ਤੇ ਇਕੱਠੇ ਮੇਲ ਹੁੰਦੇ ਆ ਨਾ ਬਾਈ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।